ਅੱਜ ਇੱਕ ਪੰਜਾਬਣ ਹੋ ਕੇ ਮੈਂ ਮਸੀਹ ਦਾ ਪ੍ਰਚਾਰ ਕਰਦੀ ਹਾਂ। ਇਸ ਗੱਲ ਦਾ ਇਤਰਾਜ਼ ਬਹੁਤ ਸਾਰੇ ਪੰਜਾਬੀਆਂ ਨੂੰ ਆ, ਬਹੁਤ ਸਾਰੇ ਲੋਕਾਂ ਨੂੰ ਆ, ਪਰ ਅਗਰ ਇਹੀ ਪੰਜਾਬਣ ਬਾਲੀਵੁੱਡ ਦੇ ਵਿੱਚ ਜਾ ਕੇ ਇਤਰਾਜ਼ਯੋਗ ਕੱਪੜੇ ਪਾ ਕੇ ਇਤਰਾਜ਼ਯੋਗ ਕਿਰਦਾਰ ਨਿਭਾਉਂਦੀ ਹੁੰਦੀ, ਹਰ ਘਰ ਵਿੱਚ ਇਸ ਪੰਜਾਬਣ ਦੀਆਂ ਫਿਲਮਾਂ ਚੱਲਣੀਆਂ ਸੀ ਔਰ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਸੀ। ਅਗਰ ਇਹ ਪੰਜਾਬਣ ਕੋਈ ਡਾਂਸਰ ਹੁੰਦੀ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਸੀ। ਅਗਰ ਇਹ ਪੰਜਾਬਣ ਅਸ਼ਲੀਲ ਤੇ ਹੋਰ ਤਰ੍ਹਾਂ ਦੇ ਗੀਤ ਗਾਉਣ ਵਾਲੀ ਹੁੰਦੀ, ਤਾਂ ਹਰ ਘਰ ਦੇ ਵਿੱਚ ਇਹਦੇ ਗਾਣੇ ਚੱਲਣੇ ਸੀ, ਹਰ ਕਾਰ ਦੇ ਵਿੱਚ ਇਹਦੇ ਗੀਤ ਚੱਲਣੇ ਸੀ। ਪਰ ਅਗਰ ਅੱਜ ਇਹ ਪੰਜਾਬਣ ਸਿਰ ਤੇ ਚੁੰਨੀ ਲੈ ਕੇ, ਔਰਤ ਹੋਣ ਦੀ ਮਾਨ ਮਰਿਆਦਾ ਨੂੰ ਬਰਕਰਾਰ ਰੱਖ ਕੇ, ਪਾਪਾਂ ਤੋਂ ਤੌਬਾ ਕਰਕੇ ਪ੍ਰਭੂ ਯਿਸੂ ਮਸੀਹ ਦੇ ਨਾਮ ਦਾ ਪ੍ਰਚਾਰ ਕਰ ਰਹੀ ਆ, ਤੇ ਅੱਜ ਇਹਨਾਂ ਦੇ ਢਿੱਡ ਦੁਖ ਰਹੇ ਆ। ਮਸੀਹੀ ਕੌਮ ਨੂੰ ਚੰਗੇ ਕੰਮਾਂ ਤੋਂ ਨਾ ਰੋਕੋ। ਰੋਕਣਾ ਆ ਤੇ ਜਾਓ, ਉਹਨਾਂ ਨੂੰ ਰੋਕੋ ਜਿਹੜੇ ਨਿੱਤ ਸ਼ਰਾਬਾਂ ਪੀ ਕੇ ਆਪਣੀਆਂ ਤੀਵੀਆਂ ਨੂੰ ਕੁੱਟਦੇ ਆ। ਰੋਕਣਾ ਆ ਤੇ ਵੱਧ ਰਹੀ ਬੇਰੁਜ਼ਗਾਰੀ ਨੂੰ ਰੋਕੋ। ਰੋਕਣਾ ਆ ਤੇ ਸ਼ਰੇਆਮ ਹੋ ਰਹੀ ਗੁੰਡਾਗਰਦੀ ਨੂੰ ਰੋਕੋ। ਰੋਕਣਾ ਆ ਤੇ ਨਿੱਤ ਦਿਹਾੜੇ ਹੋ ਰਹੇ ਕਤਲਾਂ ਨੂੰ ਰੋਕੋ। ਰੋਕਣਾ ਆ ਤੇ ਨਿੱਤ ਹੋ ਰਹੇ ਬਲਾਤਕਾਰਾਂ ਨੂੰ ਰੋਕੋ। ਕੀ ਤੁਹਾਨੂੰ ਪ੍ਰਾਰਥਨਾ ਕਰਦਿਆਂ ਨੂੰ ਰੋਕਦਿਆਂ ਹੋਇਆਂ ਸ਼ਰਮ ਨਹੀਂ ਆਉਂਦੀ? ਕੀ ਪ੍ਰਾਰਥਨਾ ਕਰਦਿਆਂ ਨੂੰ ਰੋਕਣਾ ਤੁਹਾਡਾ ਧਰਮ ਤੁਹਾਨੂੰ ਸਿਖਾਉਂਦਾ ਆ? ਰੋਕਣਾ ਆ ਤੇ ਪਾਪ ਨੂੰ ਰੋਕੋ। ਮਸੀਹ ਵਿੱਚ ਚੱਲ ਕੇ ਲੋਕਾਂ ਨੂੰ ਸਹੀ ਰਾਹ ਤੇ ਪੈਣ ਤੋਂ ਰੋਕਣ ਨਾਲੋਂ ਚੰਗਾ ਆ ਇਸ ਦੁਨੀਆ ਉੱਤੇ ਫੈਲੀ ਹੋਈ ਹਨੇਰਗਰਦੀ ਨੂੰ ਰੋਕੋ। ਰੋਕਣਾ ਆ ਤਾਂ ਉਹਨਾਂ ਬੱਚਿਆਂ ਨੂੰ ਰੋਕੋ ਜਿਹੜੇ ਟੁਕੜੇ ਟੁਕੜੇ ਜ਼ਮੀਨ ਦਾ ਕਰਕੇ ਆਪਣੇ ਮਾਂ ਪਿਓ ਨੂੰ ਮੌਤ ਦੇ ਘਾਟ ਉਤਾਰ ਰਹੇ ਆ।